ਸ਼ਾਂਤੀ, ਦਿਆਲਤਾ ਅਤੇ ਅਹਿੰਸਾ ਨੂੰ ਫੈਲਾਉਣ ਵਿੱਚ ਲਗਾ ਦਿੱਤਾ।
ਹਾਂ, ਹੁਣ ਤੂੰ ਕੁਐਸਚਨ ਦਾ ਦੱਸੇਂਗੀ ਕੁਝ, ਕੀ ਹੋਇਆ ਸੀ? ਦੱਸ।
ਕਾਲਿੰਗਾ।
ਨਹੀਂ, ਇਹ ਉਂਝ ਪੈਰੇ 'ਚ ਕੀ ਦੱਸਿਆ? ਕੁਝ ਦੱਸ ਦੇ, ਗਲਤ ਦੱਸ ਦੇ ਕੁਝ। ਮਨਜੋਤ, ਸਿੱਧਾ ਹੋ ਜਾ।
ਵੀ ਇੱਕ ਰਾਜਾ ਸੀ, ਉਹ ਹੀ ਬਹੁਤ ਬਹਾਦਰ ਸੀਗਾ ਜੀ।
ਹਾਂ।
ਉਹਨੇ ਹੀ ਆਪਦਾ ਹੀ ਉਹ ਜੀ।
ਉਹਦੇ ਰਾਜ ਦੇ ਵਿੱਚ ਲੋਕ ਖੁਸ਼ ਸੀ ਕਿ ਨਾ ਖੁਸ਼ ਸੀ?
ਖੁਸ਼ ਸੀ।
ਖੁਸ਼ ਸੀ, ਹਨਾ? ਹਾਂ, ਚੱਲ ਤੂੰ ਪੈਰੇ ਦੇ ਆਨਸਰ ਦੇ।
ਕਾਲਿੰਗਾ ਦੇ ਯੁੱਧ ਤੋਂ ਬਾਅਦ ਅਸ਼ੋਕ ਨੇ ਨਿਰਣਾ ਕੀਤਾ ਆਪਣੇ ਰਾਜ ਦੇ ਵਿਸਥਾਰ ਦਾ, ਦੱਖਣ ਦੇ ਰਾਜ ਜਿੱਤਣ ਦਾ, ਰਾਜ ਦੇ ਵਿਸਥਾਰ ਲਈ ਯੁੱਧ ਨਾ ਕਰਨ ਦਾ, ਆਪਣੇ ਲੋਕਾਂ ਨੂੰ ਖੁਸ਼ ਕਰਨ ਦਾ।
ਹਾਂ, ਦੱਸ ਕੀ ਆਊਗਾ?
ਦੱਖਣ ਦੇ ਰਾਜ ਜਿੱਤਣ ਦਾ ਜੀ।
ਨਹੀਂ, ਕਲਿੰਗਾ ਦੇ ਯੁੱਧ ਤੋਂ ਬਾਅਦ ਅਸ਼ੋਕ ਨੇ ਕੀ ਕੀਤਾ? ਜਦੋਂ ਉਹਦਾ ਯੁੱਧ ਹੋ ਗਿਆ ਸੀ, ਉਸ ਤੋਂ ਬਾਅਦ ਤਾਂ ਉਹਦਾ ਮਨ ਖਰਾਬ ਹੋ ਗਿਆ ਸੀ ਨਾ? ਹਾਂ।
ਯੁੱਧ ਨਾ ਕਰਨ ਦਾ ਜੀ।
ਹਾਂ, ਵੀ ਇਕੱਲੇ ਮੈਂ ਰਾਜ ਦੇ ਵਿਸਥਾਰ ਲਈ ਯੁੱਧ ਨਹੀਂ ਕਰਨਾ, ਲੋਕਾਂ ਨੂੰ ਮਾਰਨਾ ਨਹੀਂ, ਖੂਨ ਖਰਾਬਾ ਨਹੀਂ ਕਰਨਾ। ਉਸ ਤੋਂ ਬਾਅਦ ਤਾਂ ਹੀ ਤਾਂ ਉਹਨੇ ਨੀਤੀ ਅਪਣਾਈ ਸੀ, ਬੁੱਧ ਧਰਮ ਦੇ ਸਿਧਾਂਤਾਂ ਤੇ ਚੱਲ ਕੇ ਉਹਨੇ ਦਿਆਲਤਾ, ਸ਼ਾਂਤੀ ਅਪਣਾਈ ਸੀ, ਹਨਾ? ਤੇ ਤੂੰ ਧਿਆਨ ਰੱਖ ਨਾ, ਇਹ ਚੀਜ਼ ਤਾਂ ਉਹਨੇ ਪਹਿਲਾਂ ਕਰੀ ਸੀ ਕਲਿੰਗਾ ਦੇ ਯੁੱਧ ਤੋਂ ਪਹਿਲਾਂ। ਕਲਿੰਗਾ ਦੇ ਯੁੱਧ ਤੋਂ ਬਾਅਦ ਦੀ ਗੱਲ ਪੁੱਛ ਰਿਹਾ। ਉਦੋਂ ਬਾਅਦ ਤਾਂ ਉਹਨੇ ਇਹ ਦੇਖਿਆ ਵੀ ਇਕੱਲੇ ਰਾਜ ਦਾ ਹੀ ਵਿਸਥਾਰ ਕਰਕੇ ਕੀ ਕਰਾਂ, ਲੋਕ ਤਾਂ ਮਰੀ ਜਾਂਦੇ ਆ। ਇਹਦਾ ਆਨਸਰ ਆਊਗਾ ਰਾਜ ਦੇ ਵਿਸਥਾਰ ਲਈ ਯੁੱਧ ਨਾ ਕਰਨ ਦਾ। ਨੈਕਸਟ।
ਕਾਲਿੰਗਾ ਦੇ ਯੁੱਧ ਦੌਰਾਨ ਅਸ਼ੋਕ ਦੇ ਮਨ ਤੇ ਪ੍ਰਭਾਵ ਪਿਆ।
ਦੱਸ।
ਖੂਨ ਖਰਾਬੇ ਦਾ ਜੀ।
ਹੂੰ?
ਖੂਨ ਖਰਾਬੇ ਦਾ ਜੀ।
ਹਾਂ, ਵੀ ਖੂਨ ਖਰਾਬਾ ਹੋਈ ਜਾਂਦਾ, ਯੁੱਧਾਂ ਨਾਲ ਕੀ ਹੁੰਦਾ ਹੈ? ਨਾਲੇ ਵੈਸੇ ਵੀ ਮੈਂ ਮਰ ਕੇ ਕਿਹੜਾ ਫਿਰ ਨਾਲ ਲੈ ਜਾਊਂਗਾ ਆਪਦੀ ਜ਼ਮੀਨ ਜਾਇਦਾਦ, ਜਿਹੜਾ ਵੀ ਮੈਂ ਜਿੱਤੂੰਗਾ। ਹੁੰਦਾ ਨਾ, ਚਾਹੇ ਕੁਝ ਵੀ ਹੈ, ਜਦੋਂ ਕੋਈ ਬੰਦਾ ਮਰ ਜਾਂਦਾ ਹੈ ਤਾਂ ਉਹ ਕਿਹੜਾ ਕੁਝ ਨਾਲ ਲੈ ਜਾਂਦਾ ਹੈ? ਤਾਂ ਉਹਨੂੰ ਵੀ ਇਹੀ ਹੋ ਗਿਆ ਰਾਜਾ ਅਸ਼ੋਕ ਨੂੰ ਵੀ ਮੈਂ ਇੰਨੇ ਖੂਨ ਖਰਾਬੇ ਕਰੀ ਜਾਂਦਾ, ਆਪਦਾ ਰਾਜ ਵਧਾਈ ਜਾਂਦਾ, ਵਿਸਤਾਰ ਕਰੀ ਜਾਂਦਾ, ਉਹ ਰਾਜ ਕਿਹੜਾ ਮੈਂ ਨਾਲ ਲੈ ਜੂ, ਉਹ ਇੱਥੇ ਹੀ ਰਹਿ ਜਾਣਾ। ਤਾਂ ਲੋਕਾਂ ਨੂੰ ਕਿਉਂ ਮਾਰੀਏ, ਲੋਕਾਂ ਦੇ ਨਾਲ ਆਪਾਂ ਬੁਰਾ ਕਿਉਂ ਬਣੀਏ, ਹਨਾ? ਚਲੋ ਅੱਗੇ।
ਕਾਲਿੰਗਾ ਦਾ ਰਾਜਾ ਹਾਰ ਗਿਆ ਕਿਉਂਕਿ
ਹਾਂ, ਆਪਸ਼ਨ ਪੜ੍ਹ, ਸਾਰੇ ਪੜ੍ਹ।
ਉਹ ਬਹਾਦਰ ਨਹੀਂ ਸੀ, ਉਸ ਨੂੰ ਯੁੱਧ ਦਾ ਤਜਰਬਾ ਨਹੀਂ ਸੀ। ਅਸ਼ੋਕ ਕੋਲ ਵੱਡੀ ਫੌਜ ਸੀ, ਉਹ ਖੂਨ ਖਰਾਬੇ ਦੇ ਖਿਲਾਫ ਸੀ। ਅਸ਼ੋਕ ਕੋਲ ਵੱਡੀ ਫੌਜ ਸੀ।
ਐ ਦੇਖ ਪਹਿਲਾਂ ਕਲਿੰਗਾ ਦਾ।